ਗੁਰੂ ਰੂਪ ਸਾਧ ਸੰਗ ਜੀਓ ਅਗੰਮੀ ਵਿਚਾਰ ਲੜੀਵਾਰ ਜਬਜੀਤ ਸਾਹਿਬ ਦੀ ਜੋ ਅਪਸਰਵਨ ਕਰ ਰਹੇ ਹੋ ਇਸ ਦੇ ਚਤਨ ਤੇ ਮਨ ਦੀ ਮੈਲ ਦਾ ਮੇਰੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ ਪਿਛਲੀ ਪੌੜੀ ਚ ਉਸ ਨੂੰ ਭੌਣ ਦੇ ਜੋ ਸਾਧਨ ਨੇ ਜਗਤ ਨੇ ਜੁਟਾਏ ਨੇ ਫਿਰ ਉਸ ਸੰਬੰਧਿਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਵਿਚਾਰ ਦਿੰਦੇ ਨੇ ਸਾਡੇ ਕੋਲ ਤਨ ਹੈ ਮਨ ਹੈ ਤਨ ਪ੍ਰਭੂ ਨੇ ਐਸਾ ਬਣਾਇਆ ਹੈ ਇਹਦੇ ਵਿੱਚ ਭੁੱਖ ਹੈ ਇਹਦੇ ਵਿੱਚ ਪਿਆਸ ਹੈ ਭੁੱਖ ਮਨੁੱਖ ਨੂੰ ਮਜਬੂਰ ਕਰਦੀਏ ਭੋਜਨ ਦੇ ਤਲਾਸ਼ ਤੇ ਪਿਆਸ ਮਨੁੱਖ ਨੂੰ ਮਜਬੂਰ ਕਰਦੀਏ ਪਾਣੀ ਦੀ ਤਲਾਸ਼ ਤੇ ਲਕਿਨ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦੀ ਪਿਆਸ ਵੀ ਹੈ ਐਸਾ ਕੋਈ ਮਨ ਨਹੀਂ ਜਿਸ ਦੇ ਅੰਦਰ ਨਹੀਂ ਹੈ ਮਨੁੱਖ ਨੂੰ ਐਸਾ ਜੀਵਨ ਚਾਹੀਦਾ ਹੈ ਜਿਹਦੇ ਵਿੱਚ ਮੌਤ ਨਾ ਹੋਵੇ ਐਸੇ ਪਰਮ ਜੀਵਨ ਦਾ ਨਾ ਹੀ ਪ੍ਰਮਾਤਮਾ ਹੈ ਮਨੁੱਖ ਨੂੰ ਐਸਾ ਰਸ ਚਾਹੀਦਾ ਜੋ ਕਦੇ ਬੇਰਸ ਨਾ ਹੋਵੇ ਉਸ ਪਰਮ ਰਸ ਦਾ ਨਾਂ ਹੀ ਪ੍ਰਮਾਤਮਾ ਹੈ ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ ਐਸੀ ਸ਼ਕਤੀ ਚਾਹੀਦੀ ਹੈ ਜੋ ਕਦੇ ਕਮਜ਼ੋਰੀ 'ਚ ਨਾ ਬਦਲੇ ਐਸੀ ਪਰਮ ਸ਼ਕਤੀ ਦਾ ਨਾਂ ਪ੍ਰਮਾਤਮਾ ਹੈ ਐਸੀ ਪਰਮ ਪਰਬਤਾ ਦਾ ਨਾਂ ਹੀ ਪ੍ਰਭੂ ਹੈ ਪ੍ਰਮਾਤਮਾ ਮਨੁੱਖ ਨੂੰ ਐਸਾ ਧਨ ਚਾਹੀਦਾ ਹੈ ਜੋ ਦਿਨ ਰਾਤ ਵਧਦਾ ਜਾਏ ਵਧਦਾ ਜਾਏ ਕਦੀ ਘਟੇ ਨਾ ਉਸੇ ਹੀ ਪਰਮ ਧਨ ਦਾ ਨਾਮ ਪ੍ਰਮਾਤਮਾ ਹੈ ਵਧਦਾ ਹੈ ਘਟਦਾ ਨਹੀਂ ਮਨੁੱਖ ਨੂੰ ਐਸਾ ਸੁਪਨ ਚਾਹੀਦਾ ਹੈ ਐਸੀ ਸੁੰਦਰਤਾ ਚਾਹੀਦੀ ਹੈ ਜੋ ਹਰ ਇੱਕ ਦੀ ਅੱਖਾਂ ਲਈ ਕਾਬਲੇ ਦੇ ਦੋਵੇ ਉਸ ਪਰਮ ਸੁਹੱਪਣ ਦਾ ਨਾ ਹੀ ਪ੍ਰਮਾਤਮਾ ਕੋਈ ਐਸਾ ਮਨ ਨਹੀਂ ਜੋ ਪ੍ਰਮਾਤਮਾ ਦੀ ਪਿਆਸ ਨਹੀਂ ਰੱਖਦਾ ਪ੍ਰਮਾਤਮਾ ਦੀ ਭੁੱਖ ਨਹੀਂ ਰੱਖਦਾ ਕੋਈ ਐਸਾ ਤਨ ਨਹੀਂ ਜੋ ਪਾਣੀ ਦੀ ਪਿਆਸ ਨਹੀਂ ਰੱਖਦਾ ਭੋਜਨ ਦੀ ਭੁੱਖ ਨਹੀਂ ਰੱਖਦਾ ਇੱਕ 마ਸੂਮ ਬੱਚਾ ਹੈ ਨਵਾਂ ਜਨਮਿਆ ਬੱਚਾ ਹੈ ਭੁੱਖ ਉਸਨੂੰ ਵੀ ਲੱਗਦੀ ਹੈ ਪਿਆਸ ਉਸਨੂੰ ਵੀ ਲੱਗਦੀ ਹੈ ਔਰੋਂ ਰੋਂਦਾ ਹੈ ਲੇਕਿਨ ਇਹ ਭੁੱਖ ਕੀ ਹੈ ਪਿਆਸ ਕੀ ਉਹਨੂੰ ਸਮਝ ਨਹੀਂ ਆਂ ਕਹਿੰਦੇ ਨੇ ਮਾਹ ਬਾਪ ਨਾਲ ਮਨ ਤੇ ਮਨੁੱਖੀ ਬੱਚਾ ਨਹੀਂ ਪਲ ਸਕਦਾ ਨਹੀਂ ਪਲ ਸਕਦਾ ਉਹ ਭੁੱਖ ਤੇ ਲੱਗਦੀ ਹੈ ਭੁੱਖ ਦੀ ਪੂਰਤੀ ਉਹ ਸਵੈਮ ਨਹੀਂ ਕਰ ਸਕਦਾ ਤੇ ਭੁੱਖ ਕੀ ਹੈ ਇਸ ਦਾ ਵੀ ਕੁਝ ਨਹੀਂ ਪਤਾ ਤੇ ਭੁੱਖ ਮਿਟੇਗੀ ਕਿਵੇਂ ਇਸ ਦਾ ਵੀ ਉਸਨੂੰ ਕੋਈ ਨਹੀਂ ਪਤਾ ਅਗਰ ਮਾਂ ਨਾ ਹੋਵੇ ਉਹਨੂੰ ਦੁੱਧ ਨਾ ਪਿਲਾਏ ਉਹਨੂੰ ਪਾਣੀ ਨਾ ਪਿਲਾਏ ਮਨੁੱਖੀ ਬੱਚਾ ਤੇ ਨਹੀਂ ਜੀ ਸਕਦਾ ਭੁੱਖ ਲੱਗਦੀ ਏ ਰੋਂਦਾ ਹੈ ਕੁਰਲਾਂਦਾ ਹੈ ਲੇਕਿਨ ਮੈਂ ਫਿਰ ਅਰਜ਼ ਕਰਾਂ ਕਿ ਭੁੱਖ ਕਿਵੇਂ ਮਿਟੇਗੀ ਬੱਚੇ ਨੂੰ ਕੁਝ ਵੀ ਨਹੀਂ ਪਤਾ ਔਰ ਇਹ ਭੁੱਖ ਕੀ ਏ ਇਸ ਦਾ ਵੀ ਨਹੀਂ ਪਤਾ ਲੈ ਕੇ ਨੁੱਖ ਕਰਕੇ ਰੋਂਦਾ ਕਿਉਂਕਿ ਭੁੱਖ ਦੁੱਖ ਹੈ ਭੁੱਖ ਹੀ ਦੁੱਖ ਹੈ ਭੁੱਖ ਹੀ ਦੁੱਖ ਹੈ ਦੁੱਖ ਕਰਕੇ ਰੋਂਦਾ ਹੈ ਉਸ ਤੰਦਰਵੀ ਭੁੱਖ ਤੇ ਪਿਆਸ ਹੈ ਤੇ ਭੁੱਖ ਉਸ ਨੂੰ ਰੋਣ ਤੇ ਮਜਬੂਰ ਕਰ ਦਿੰਦੀ ਹੈ ਮਾਨ ਦੀ ਸਮਝ ਚ ਆ ਜਾਂਦਾ ਹੈ ਭੁੱਖ ਲੱਗ ਗਈ ਉਸ ਨੂੰ ਨਹੀਂ ਪਤਾ ਮਨੁੱਖ ਦੇ ਪ੍ਰਾਣਾਂ ਵਿੱਚ ਵੀ ਪਿਆਸ ਹੈ ਐਸੇ ਧਨ ਦੀ ਜੋ ਵਧਦਾ ਹੀ ਜਾਏ ਵਧਦਾ ਹੀ ਜਾਏ ਕਦੀ ਵੀ ਨਾ ਘਟੇ ਮਨੁੱਖ ਨੂੰ ਨਹੀਂ ਪਤਾ ਉਸ ਪਰਮ ਧੰਦਾ ਗੁਰੂ ਨੂੰ ਪਤਾ ਹੈ ਗੁਰੂ ਦੱਸਦਾ ਮਨੁੱਖ ਨੂੰ ਨਹੀਂ ਪਤਾ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਕਦੀ ਬੇਰਸ ਨਾ ਹੋਵੇ ਕਿਵੇਂ ਮਿਲੇਗਾ ਕੀ ਹੈ ਮਨੁੱਖ ਨੂੰ ਕੁਝ ਨਹੀਂ ਪਤਾ ਚਾਹਤ ਤੇ ਹੈ ਕੁਰਲਾੰਦਾ ਤੇ ਹੈ ਤੜਪਦਾ ਤੇ ਹੈ ਮਾਨਸਿਕ ਤੜਪ ਤੇ ਹਰ ਮਨੁੱਖ ਤੜਪ ਰਿਹਾ ਹੈ ਪਰ ਗੁਰੂ ਨੂੰ ਪਤਾ ਹੈ ਕਿ ਪਰਮ ਰਸ ਕਿਵੇਂ ਮਿਲੇਗਾ ਮਨੁੱਖ ਦੇ ਪ੍ਰਾਣਾ ਵਿੱਚ ਪਿਆਸ ਹੈ ਇਸੀ ਸ਼ਕਤੀ ਦੀ ਜੋ ਕਦੀ ਕਮਜ਼ੋਰੀ ਦੀ ਚ ਨਾ ਬਦਲੇ ਪਰ ਕਿਵੇਂ ਹੋਵੇਗਾ ਕੁਛ ਨਹੀਂ ਪਤਾ ਗੁਰੂ ਨੂੰ ਪਤਾ ਹੈ ਐਸਾ ਜੀਵਨ ਚਾਹੀਦਾ ਜਿਹਦੇ ਚ ਮੌਤ ਨਾ ਹੋਵੇ ਜਿਸ ਜ਼ਿੰਦਗੀ ਦਾ ਜਨਾਜ਼ਾ ਨਾ ਉੱਠੇ ਉਹ ਜ਼ਿੰਦਗੀ ਕੀ ਹੈ ਜਿਸ ਦੀ ਪ੍ਰਾਣਾ ਵਿੱਚ ਪਿਆਸ ਹੈ ਮਨੁੱਖ ਨੂੰ ਕੁਛ ਨਹੀਂ ਪਤਾ ਹੈ ਪਿਆਸ ਕਿਵੇਂ ਮਿٹےਗੀ ਗੁਰੂ ਨੂੰ ਪਤਾ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਧਾਰਮਿਕ ਤਲ ਤੇ ਮਨੁੱਖ ਬੱਚਾ ਹੈ ਗੁਰੂ ਨੂੰ ਪਤਾ ਹੈ ਜਿਵੇਂ ਇੱਕ ਬੱਚੇ ਨੂੰ ਆਪਣੀ ਭੁੱਖ ਪਿਆਸ ਮਿਟਾਉਣ ਦਾ ਕੋਈ ਵੀ ਬੋਧ ਨਹੀਂ ਰੋ ਪੈਂਦਾ ਬਸ ਸਿਰਫ ਰੋਂਦਾ ਹੈ ਸਿਰਫ ਰੋ ਪੈਂਦਾ ਮਾਂ ਨੂੰ ਪਤਾ ਚੱਲ ਜਾਂਦਾ ਹੈ ਆਪ ਦੀ ਬਿਆਥ ਲਈ ਅਰਸ਼ ਕਰਾਂ ਜਿਸ ਦਿਨ ਉਹ ਪ੍ਰਾਣਾਂ ਦੀ ਪਿਆਸ ਮਨੁੱਖ ਨੂੰ ਤੜਪਾ ਦੇਵੇ ਰੋਲਾ ਦੇਵੇ ਖੇਡ ਬਣ ਜਾਏਗੀ ਬਣ ਜਾਏਗੀ ਇਹ ਵੀ ਮਾਰਜ ਕਰਦੇ ਹਾਂ ਉਸ ਤੋਂ ਪਹਿਲੇ ਨਹੀਂ ਬਣੇਗੇ। ਪਾਵੇਂ ਮਾਂ ਦੇ ਅੰਦਰ ਬੜੀ ਮਮਤਾ ਹੈ, ਬੜਾ ਪਿਆਰ ਹੈ। ਪਰ ਉਹਨੂੰ ਵੀ ਉਦੋਂ ਹੀ ਪਤਾ ਚੱਲਦਾ ਹੈ ਜਦ ਬੱਚਾ ਰੋਂਦਾ ਹੈ। ਭੁੱਖ ਲੱਗਦੀ ਏ, ਪਿਆਸ ਲੱਗਦੀ ਏ, ਮਾਸੂਮ ਬੱਚੇ ਨਾ ਕੜਪ ਉੱਠਦਾ ਹੈ, ਹੱਥ-ਪੈਰ ਮਾਰਦਾ ਹੈ, ਰੋਂਦਾ ਹੈ। ਮਾਂ ਨੂੰ ਪਤਾ ਚੱਲ ਜਾਂਦਾ ਹੈ ਭੁੱਖ ਲੱਗੀ ਏ। ਇਹਨੂੰ ਪਿਆਸ ਲੱਗੀ ਏ। ਉਹ ਪਾਣੀ-ਪਾਣੀ ਮੰਗ ਵੀ ਨਹੀਂ ਸਕਦਾ ਕਿਉਂਕਿ ਅਜੇ ਬੋਲ ਨਹੀਂ ਸਕਦਾ। ਭੁੱਖ ਲੱਗੀ ਐਸਾ ਕਹਿ ਵੀ ਨਹੀਂ ਸਕਦਾ ਔਰ ਅੰਦਰ ਜੋ ਦੁੱਖ ਪੈਦਾ ਹੋ ਗਿਆ ਭੁੱਖ ਕਰਕੇ ਇਸ ਦਾ ਉਸ ਨੂੰ ਪਤਾ ਵੀ ਕੋਈ ਨਹੀਂ ਦੁੱਖ ਦੇ ਕਾਰਨ ਦਾ ਵੀ ਨਹੀਂ ਪਤਾ ਪਰ ਰੋਂਦਾ ਹੈ ਮਾਂ ਉਸ ਦੀ ਪੂਰਤੀ ਕਰ ਦਿੰਦੀ ਹੈ ਪ੍ਰਾਣਾ ਦੇ ਵਿੱਚ ਪਿਆਸ ਹੈ ਮੈਂ ਇੱਕ ਦਫਾ ਫਿਰ ਦੁਹਰਾਵਾਂ ਐਸੇ ਜੀਵਨ ਦੀ ਜਿਹਦੇ ਵਿੱਚ ਕਤਈ ਮੌਤ ਨਾ ਹੋਵੇ ਐਸੇ ਜੀਵਨ ਦਾ ਨਾਂ ਹੀ ਪਰਮਾਤਮਾ ਹੈ ਹਰ ਇੱਕ ਦੇ ਅੰਦਰ ਪਿਆਸ ਹਰ ਮਨੁੱਖ ਐਸਾ ਚੰਦਾ ਹੈ ਪ੍ਰਾਣਾਂ ਵਿੱਚ ਪਿਆਸ ਹੈ ਮਨੁੱਖ ਦੇ ਐਸੇ ਧਨ ਦੀ ਜੋ ਦਿਨ ਰਾਤ ਵਧਦਾ ਹੀ ਜਾਏ ਵਧਦਾ ਹੀ ਜਾਏ ਕਦੀ ਘਟੇ ਨਾ ਉਸ ਪਰਮ ਧਨ ਦਾ ਨਾਹੀਂ ਪ੍ਰਮਾਤਮਾ ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ ਜੋ ਕਦੀ ਬੇਇੱਜ਼ਤੀ ਚ ਨਾ ਬਦਲੇ ਉਸ ਪਰਮ ਪ੍ਰਭਤਾ ਦਾ ਨਾਹੀਂ ਪ੍ਰਮਾਤਮਾ ਐਸੀ ਸ਼ਕਤੀ ਚਾਹੀਦੀ ਜੋ ਕਦੀ ਕਮਜ਼ੋਰੀ ਚ ਨਾ ਬਦਲੇ ਉਸ ਪਰਮ ਸ਼ਕਤੀ ਦਾ ਨਾਂ ਹੀ ਪਰਮਾਤਮਾ ਹੈ ਪਿਆਸ ਤੇ ਹੈ ਭੁੱਖ ਤੇ ਹੈ ਪਰ ਇਹ ਭੁੱਖ ਇਹ ਪਿਆਸ ਉਸ ਸੀਮਾ ਤੱਕ ਨਹੀਂ ਪਹੁੰਚੀ ਕਿ ਹਿਰਦਾ ਤੜਕ ਉਠੇ ਰੋ ਉਠੇ ਕਿ ਗੁਰੂ ਦਾ ਮਿਲਾਪ ਹੋ ਜਾਏ ਇਸ ਦੀ ਪੂਰਤੀ ਹੋ ਜਾਏ ਵਿਚਕਾਰ ਰੁਕਾਵਟ ਕੀ ਹੈ ਹੁਣ ਮੈਂ ਅਰਜ ਕਰਾਂ ਤਨ ਮੈਲਾ ਹੈ ਸਮਾਜ ਨਹੀਂ ਕਬੂਲ ਕਰਦਾ ਸਮਾਜ ਦੇ ਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ ਲੋਕੀ ਕਹਿੰਦੇ ਨੇ ਕਿ ਤਾਂ ਮੂੰਹ ਮੱਥਾ ਬੜਾ ਮੈਲਾ ਇਹਦੇ ਹੱਥ ਮੈਲੇ ਨੇ ਇਹਦੇ ਪੈਰ ਮੈਲੇ ਨੇ ਇਹਦੇ ਕੱਪੜੇ ਮੈਲੇ ਬੋ ਆਉਂਦੀ ਹੈ ਬਦਬੋਹਤ ਹੈ ਜੀ ਸਰੀਰ ਮੈਲਾ ਕੱਪੜੇ ਮੈਲੇ ਮੂੰਹ ਮੱਥਾ ਮੈਲਾ ਸਮਾਜ ਨਹੀਂ ਕਬੂਲ ਕਰਦਾ ਮਨ ਮੈਲਾ ਪ੍ਰਮਾਤਮਾ ਨਹੀਂ ਕਬੂਲ ਕਰਦਾ ਪਰਮਾਤਮਾ ਕਹਿੰਦਾ ਜਿਵੇਂ ਮੈਂ ਤੈਨੂੰ ਜਗਤ ਵਿੱਚ ਭੇਜਿਆ ਸੀ ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ। ਨਵਾਂ ਜਨਮਿਆ ਬੱਚਾ ਨਿਰਮਲ ਹੈ। ਨਾ ਵਾਸਨਾ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਕਾਮ ਹੈ। ਨਾ ਹੰਕਾਰ ਹੈ। ਕੁਝ ਵੀ ਨਹੀਂ ਹੈ, ਬਿਲਕੁਲ ਨਿਰਮਲ ਹੈ। ਸ਼ੁੱਧ ਹੈ। ਇਸ ਹਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਸੰਤ ਕੈਸੇ ਹੁੰਦੇ ਨੇ ਬੱਚੇ ਜੈਸੇ ਬੱਚਾ ਕੈਸਾ ਹੁੰਦਾ ਸੰਤ ਜੈਸਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖ ਰਹਿ ਪ੍ਰਮਾਤਮਾ ਮਿਲਿਆ ਬਾਲ ਬੁੱਧ ਕਰਕੇ ਬਾਲ ਬੁੱਧ ਕਰਕੇ ਔਰ ਰਾਬਿੰਦਰਨਾਥ ਟੈਗੋਰ ਕਹਿੰਦੇ ਸਨ ਜਿਸ ਮਨੁੱਖ ਨੂੰ ਫੁੱਲ ਨਹੀਂ ਚੰਗੇ ਲੱਗਦੇ ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ ਤੇ ਜਿਸ ਮਨੁੱਖ ਨੂੰ 마ਸੂਮ ਬੱਚੇ ਨਹੀਂ ਚੰਗੇ ਲੱਗਦੇ ਚੰਗੇ ਲੱਗਦੇ ਉਹ ਮਨੁੱਖ ਮਨੁੱਖ ਨਹੀਂ ਹੋਵੇਗਾ ਕੋਈ ਪੱਥਰ ਹੀ ਹੋਵੇਗਾ ਕੋਇਂਜ ਕਹਿੰਦਾ ਕੁਝ ਸਿੱਖਣਾ ਚਾਹੀਦਾ ਇੱਥੋਂ ਬੱਚਾ ਅੰਦਰੋਂ ਬਾਹਰੋਂ ਇੱਕ ਹੈ ਓਹਲਾ ਹੈ ਪਾਵਨ ਹੈ ਪਵਿੱਤਰ ਹੈ لیکن ایک کمی ہے اس دے اندر اچھےت ہے نہ سمجھ ہے اوستھا اس کول ब्रह्म ज्ञानी نہیں دی ہے سمجھ اس کول ब्रह्म ज्ञानी دی نہیں ہے اوستھا ब्रह्म ज्ञानी دی ہے اس حالتے عیسی نو کہنا پے گیا میرے پربھو دے دروازے تے بس بچیاں لئی کھلے نے بچیاں لئی کھلے تو مراد جنہاں دا بچیاں جیسا ਸੁਭਾਅ ہو گیا ہے ਬੱਚਿਆਂ ਜੈਸੇ ਪਾਵਨ ਹੋ ਗਏ ਨੇ ਬੱਚਿਆਂ ਜੈਸੇ ਪਵਿੱਤਰ ਹੋ ਗਏ ਨੇ ਬੱਚਾ ਤਨ ਕਰਕੇ ਤੇ ਮਲਮੋ ਉਤਰੇ ਚ ਆਉਂਦਾ ਹੈ ਔਰ ਉਸ ਨੂੰ ਸਮੈਲ ਦਾ ਨਹੀਂ ਪਤਾ ਪਰ ਮਨ ਕਰਕੇ ਨਿਰਮਲ ਹੈ ਪਰ ਜੈਸੇ ਵੱਡਾ ਹੁੰਦਾ ਹੈ ਬਾਲਗ ਆਉਂਦਾ ਹੈ ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ ਕਪੜੇ ਤੇ ਸਾਫ ਸੁਥਰੇ ਹੋ ਜਾਂਦੇ ਨੇ ਮਨ ਬੜਾ ਮਹਿਲਾ ਹੋ ਜਾਂਦਾ ਬਹੁਤ ਮਹਿਲਾ ਹੋ ਜਾਂਦਾ ਤਨ ਮਹਿਲਾ ਕਪੜੇ ਮੈਲੇ ਨੇ ਸਮਾਜ ਨੂੰ ਨਹੀਂ ਚੰਗਾ ਲੱਗਦਾ ਮਨ ਮੈਲੇ ਪ੍ਰਮਾਤਮਾ ਨੂੰ ਨਹੀਂ ਚੰਗਾ ਲੱਗਦਾ ਔਰ ਪ੍ਰਮਾਤਮਾ ਕਹਿੰਦਾ ਹੈ ਜਗਤ ਜਿਸ ਤਰ੍ਹਾਂ ਭੇਜਿਆ ਸੀ ਤਵੇਂ ਵਾਪਸ ਆ ਭਗਤ ਕਬੀਰ ਜੀ ਦੀ ਗੱਦੀ ਤੇ ਬਾਅਦ ਵਿੱਚ ਬੈਠੇ ਸਨ ਪ੍ਰਚਾਰ ਕਰਦੇ ਹੋਏ ਸੰਤ ધਨੀ RAM ਸ਼ਾਇਦ ਆਪ ਨੂੰ ਪਤਾ ਹੋਵੇ ਭਾਰਤ ਦੇ ਜਿਹੜੇ ਸਤਨਾਮੀ ਨੇ ਜਿਨ੍ਹਾਂ ਨੂੰ ਸਤਨਾਮੀ ਕਹਿੰਦੇ ਨੇ ਉਹ ਜੁਲਾਹੇ ਨੇ ਕਬੀਰ ਬੰਧੀ ਨੇ ਕਿ ਸ਼ਾਇਦ ਆਪ ਨੂੰ ਇਹ ਵੀ ਪਤਾ ਹੋਵੇ ਇਹਨਾਂ ਵਿੱਚੋਂ 2 ਸਾਲ ਪਹਿਲੇ ਕੋਈ 700 ਸਤਨਾਮੀਆਂ ਨੇ ਅਲਾਵਾਦ ਵਿੱਚ ਅੰਮ੍ਰਿਤ ਪਾਨ ਕਰ ਲਿਆ ਸਿੰਘ ਸਜ ਗਏ ਇਹ ਸਤਨਾਮੀ ਕਹਾਂਦੇ ਨੇ ਕਬੀਰ ਸਤਨਾਮ ਸਤਨਾਮ ਦਾ ਜਪ ਕਰਦੇ ਸਨ ਤੋ ਕਬੀਰ ਦੇ ਜਿੱਥੇ ਜਿੱਥੇ ਵੀ ਮੱਠ ਬਣੇ ਨੇ ਜ਼ਿਆਦਾ ਨੇ ਮੱਧ ਭਾਰਤ ਦੇ ਵਿੱਚ ਗੌਂਦਿਆਂ ਰਾਏਪੁਰ ਬिलासपुर ਰਾਏਗੜ ਇਸ ਇਲਾਕੇ ਦੇ ਚ ਕਟਣੀਿਤ ਇਤਿਆਦਕ ਇਧਰ ਕਬੀਰ ਦੇ ਮੱਠ ਬਹੁਤ ਸਾਰੇ ਨੇ ਇਸ ਪਾਸੇ ਸਤਨਾਮੇ ਜ਼ਿਆਦਾ ਰਹਿੰਦੇ ਹਨ ਔਰ ਇਸ ਇਲਾਕੇ ਚ ਵਿਆਪਕ ਪੱਧਰ ਤੇ ਬੀਜਕ ਗ੍ਰੰਥ ਦਾ ਪ੍ਰਚਾਰ ਕੀਤਾ ਜੋ ਕਬੀਰ ਪੰਥੀਆਂ ਦਾ ਕਬੀਰ ਜੀ ਦਾ ਗ੍ਰੰਥ ਹੈ ਬੀਜਕ ధਨੀ RAM ਨੇ ਕੀਤਾ ਤੇ ధਨੇ RAM ਨੇ ਕਬੀਰ ਦੇ ਨਾਂ ਤੇ ਬਹੁਤ ਸਾਰੀ ਬਾਣੀ ਵੀ ਉਚਾਰਨ ਕੀਤੀ। ਉਹ ਵੀ Bijak de darj hai. ధਨੇ RAM అనుభਵੀ ਪੁਰਸ਼ੀ, ਰਸਕ ਪੁਰਸ਼ੀ। ਜੋ ਕਬੀਰ ਨੂੰ ਸਮਝ ਸਕਿਆ ਤੇ ਕਬੀਰ ਦੀ ਗੱਲ ਜਗਤ ਦੇ ਸਾਹਮਣੇ ਰੱਖ ਸਕਿਆ ਲਾਜ਼ਮੀ ਹੈ ਕਬੀਰ ਜੈਸਾ ਹੋਵੇਗਾ। ਕਹਿੰਦੇ ਨੇ ਕਬੀਰ ਨੂੰ ਸਮਝੇਗਾ ਵੀ ਉਹ ਹੀ ਜਿਹੜਾ ਕਬੀਰ ਜੈਸਾ ਹੋਵੇ ਮੈਂ ਹੁਣੇ ਹੀ ਅਰਜ਼ ਕੀਤੀ ਇਹ ਵੱਡਾ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਏ ਸੰਤ ਨੂੰ ਸੰਤ ਸਮਝਦਾ ਦੂਸਰਾ ਨਹੀਂ ਤੇ ਪ੍ਰਮਾਤਮਾ ਨੂੰ ਵੀ ਉਹੀ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏਗਾ ਵਰਨਾ ਨਹੀਂ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਕਬੀਰ ਕਹਿੰਦੇ ਨੇ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ ਇਹ ਮੰਦਰ ਮਸਜਿਦ ਗੁਰਦੁਆਰੇ ਇਸ ਵਾਸਤੇ ਨੇ ਮਨੁੱਖ ਹਰੀ ਜੈਸਾ ਬਣੇ ਜਿਸ ਦਿਨ ਹਰੀ ਜੈਸਾ ਬਣ ਗਿਆ ਹਰੀ ਕਬੂਲ ਕਰ ਲੇਗਾ ਪਰਮਾਨ ਕਰ ਲੇਗਾ ਹਰੀ ਨਿਰਵੈਰ ਹੈ ਮਨੁੱਖ ਨਿਰਵੈਰ ਹੋ ਜਾਏ ਹਰੀ ਨਿਰਭੈ ਹੈ ਮਨੁੱਖ ਨਿਰਭੈ ਹੋ ਜਾਏ ਹਰੀ ਸਮਦ੍ਰਿਸ਼ਟ ਹੈ ਮਨੁੱਖ ਸਮਦ੍ਰਿਸ਼ਟ ਹੋ ਜਾਏ ਹਰੀ ਪ੍ਰੇਮ ਦਾ ਸਾਗਰ ਹੈ ਮਨੁੱਖ ਪ੍ਰੇਮ ਦਾ ਸਾਗਰ ਹੋ ਜਾਏ ਬਸ ਹਰੀ ਜੈਸਾ ਹੁੰਦੇ ਆਈ ਮਨੁੱਖ ਨੂੰ ਹਰੀ ਮਿਲ ਜਾਂਦਾ ਹੈ ਇਸ ਵਾਸਤੇ ਕਬੀਰ ਤੇ ਕਹਿੰਦੇ ਨੇ ਹਰੀ ਦੀ ਤਲਾਸ਼ ਨਾ ਕਰੋ ਹਰੀ ਜੈਸਾ ਬਣਨ ਦੀ ਕੋਸ਼ਿਸ਼ ਕਰੋ ਫਿਰ ਹਰੀ ਮਿਲ ਜਾਏਗਾ ਫਿਰ ਹਰੀ ਦੀ ਪ੍ਰਾਪਤੀ ਹੋ ਜਾਏਗੀ ਧਨੇ ਰਾਮ ਦਾ ਇੱਕ ਬੜਾ ਕੀਮਤੀ ਬੋਲ ਹੈ ਉਹ ਕਹਿੰਦਾ ਹੈ हे ਪਰਿਪੂਰਨ ਪ੍ਰਮਾਤਮਾ ਇਹ ਜੋ ਤੂੰ ਜੀਵਨ ਦੀ ਚਦਰ ਮੈਨੂੰ ਦਿੱਤੀ ਇਹ ਜੋ ਜੀਵਨ ਦੀ ਕੰਬਲੀ ਤੋਂ ਮੈਨੂੰ ਦਿੱਤੀ ਮੈਂ ਯਤਨਾ ਨਾਲ ਬੜੇ ਢੰਗ ਨਾਲ ਓੜੀ ਐ ਇਹਨੂੰ ਕਿਧਰੇ ਮੈਲਾ ਨਹੀਂ ਆਉਣ ਦਿੱਤਾ ਦਾਗੀ ਨਹੀਂ ਆਉਣ ਦਿੱਤਾ ਤੇ ਫਾੜੀ ਵੀ ਨਹੀਂ ਐ ਮੈਂ ਪੁਰਾਣੇ ਵੀ ਨਹੀਂ ਹੋਣ ਦਿੱਤੀ ਬੜਾ ਕੀਮਤੀ ਬੋਲ ਐ ਬੜੇ ਯਤਨ ਸੇ ਓਢੀ ਕਮਰਿਆ ਜਿਉਂ ਕੀ ਤਿਉਂ ਧਰ ਦੇਨ ਚਦਰਿਆ اے ਪ੍ਰਭੂ ਜਿਵੇਂ ਤੂੰ ਮੈਨੂੰ ਚਦਰ ਦਿੱਤੀ ਸੀ ਮੈਂ ਤੇਰੇ ਕਦਮਾਂ 'ਚ ਵੈਸੀ ਹੀ ਰੱਖ ਦਿੱਤੀ ਐ अंतिम समय जब धनी राम ने चलाना कीते ते अंतम बोल उस दे ही ने हे hey प्रभु जिमे तू मेनू जगत दे च भेजया छै जिमे चदर तू जिंदगी दे मेनू दितती सी मैं तवें ही रख दितती मैली नहीं हुन दितती मैं फाड़ी भी नहीं है दागी नहीं हुन दितती तू निर्वैयर भेजया सी निर्वैयर आ रहे हैं तू समदृष्ट भेजया सी बच्चे नु दुश्मन चुक लवे चोर चुक लगे उस भी नहीं पता ये चोर है दुश्मन है यह बिरादरी का नहीं है पड़ोसी नहीं वो तो परे बच्चा मासूम धनी राम कहता हे प्रभु जिमें तू भेजे से मैं तेवें वापस आ गया कबूल कर ले प्रवान कर ले बड़े यतन से ओढ़ी कमरिया ज्यों की त्यों तार दिन चरिया ਤੋ ਹੁਣ ਮੈਂ ਅਰਜ਼ ਕਰਾਂ ਪੰ ਮੈਲਾ ਹੋ ਜਾਂਦਾ ਹੈ ਖਲਾ ਵਿੱਚ ਅਲੂਦ ਗੀਏ ਮੈਲ ਹੈ ਮਨੁੱਖ ਦੀ ਮੰਗ ਤੇ ਨਹੀਂ ਹੈ ਮੈਲਾ ਹੋਣਾ ਪਰ ਹੋ ਜਾਂਦਾ ਹੈ ਮਨ ਵੀ ਮੈਲਾ ਹੁੰਦਾ ਹੈ ਮਨ ਦੀ ਮੈਲ ਧੋਣ ਦੇ ਜੋ ਸਾਧਨ ਭਾਰਤ ਦੇ ਪ੍ਰਾਚੀਨ ઋષਿ ਮੁਨੀਆਂ ਨੇ ਜੁਟਾਏ ਬਸ ਗੁਰਮਤ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ ਇਥੋਂ ਗੁਰਮਤ ਨਿਆਰੀ ਹੋ ਗਈ ਉਨਾਂ ਦਾ ਕਹਿਣਾ ਸੀ ਕਿ ਮਨ ਦੀ ਮੈਲ ਮਨ ਦੀ ਮੈਲ ਪਾਪ ਹੈ ਪਾਪ ਮਨ ਦੀ ਮੈਲ ਹੈ ਅਰੇ ਪਾਪ ਧੁੱਲ ਜਾਣਗੇ ਮਾਗੀ ਤੇ ਪ੍ਰਿਆਗ ਰਾਜ ਇਸ਼ਨਾਨ ਕਰੋ ਕੁੰਭ ਤੇ ਹਰਿਦੁਆਰ ਇਸ਼ਨਾਨ ਕਰੋ ਚੰਦਰ ਗ੍ਰਹਿਣੇ ਸੂਰਜ ਗ੍ਰਹਿਣ ਤੇ ਕਰੋ 64 ਇਸ਼ਨਾਨ ਕਰੋ 88 ਤੀਰਤ ਨੇ ਕਰੋ ਕਿ ਪਾਪ ਧੁੱਲ ਜਾਣਗੇ ਗੁਰੂ ਨਾਨਕ ਨਹੀਂ ਮੰਨਦੇ ਕਬੀਰ ਵੀ ਨਹੀਂ ਮੰਨਦੇ ਕਬੀਰ ਨੇ ਤੇ ਸਾਫ਼ ਕਹਿ ਦਿੱਤਾ ਹੈ ਨਾਮ ਨ ਕੋ ਤੀਰਥ ਘਨੇ ਮਨ ਬੋਰਾ ਰਹੇ ਪੂਜਨ ਕੋ ਬੋ ਦੇ ਪੂਜਣ ਵਾਸਤੇ ਕੋਈ ਇੱਕ ਦੇਵਤਾ 33 ਕਰੋੜ ਦੇਵਤੇ ਨੇ ਬਯਰੋ ਵਿਨੰਦ ਚਕਰਾਚ ਇੱਕ ਦੀ ਪੂਜਾ ਦੂਜੇ ਦੀ ਪੂਜਾ ਤੀਜੇ ਦੀ ਪੂਜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਨ ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੀ ਚੇਲਿਆਂ ਦੀ ਸੇਵਾ ਕਰਦਾ ਮਾਲਕ ਠਾਕੁਰ ਦਿਸਦਾ ਹੀ ਨਹੀਂ ਦੇਵੀ ਦੇਵਤਿਆਂ ਦੇ ਚੱਕਰ 'ਚ ਪਿਆ ਪ੍ਰਮਾਤਮਾ ਦਿਸਦਾ ਨਹੀਂ ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਵੀ ਸੇ ਪੋਖਰ ਨੀਰ ਵੀ ਰੋਲੀਏ ਮੱਖਣ ਨਹੀਂ ਨਹੀਂ ਸੇ ਰੜਕ ਦੇਨੇ ਪਾਣੇ ਤੇ ਜਦ ਮੰਥਨ ਕਰਦਿਆਂ ਕਰਦਿਆਂ ਥੱਕ ਜਾਂਦੇ ਨੇ ਤੇ ਮੱਖਣ ਨਿਕਲਦਾ ਨਹੀਂ ਤੇ ਕਹਿੰਦੇ ਮੱਖਣ ਹੈ ਨਹੀਂ ਹੁਣ ਕੌਣ ਦੱਸੇ ਪਾਣੀ ਰੜਕੇ ਦੱਸੇ ਦਹੀਂ ਦਾ ਮੰਥਨ ਨਹੀਂ ਕੀਤਾ ਕਹੋ ਕਬੀਰ ਛੂਟਨ ਨਹੀਂ ਮਨ ਬੋਰਾ ਰੇ ਛੂਟਨ ਹਰ ਕੀ ਸੇ ਹਰੀ ਦੇ ਚੰਤਨ ਨਾਲ ਹੀ ਹਿਰਦਾ ਸ਼ੁੱਧ ਹੋਵੇਗਾ ਔਰ ਜਨਮ ਮਰਨ ਦੇ ਬੰਧਨ ਕੱਟੇ ਜਾਣਗੇ ਬੰਧਨ ਟੁੱਟਣਗੇ ਉਜਲੇ ਟੁੱਟਣਗੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੀਰਥ ਤਪ ਦਇਆ ਤਦ ਦਾਹਨ ਜੇ ਕੋ ਪਾਵੇ ਤਿਲਕਾ ਮਾਨ ਇੱਕ ਦਿਲ ਜੇ ਨਹੀਂ ਮਨੁਖ ਨੂੰ ਮਾਨ ਮਿਲ ਸਕਦਾ ਇਹਨਾਂ ਤੀਰਥਾਂ ਦੇ ਇਸ਼ਨਾਨ ਦਾ ਲੋਕੀ ਕਹਿਣਗੇ ਬੰਦਾ ਧਾਰਮਕ ਹੈ ਬਸ ਇਤ ਨਹੀਂ ਉੱਥੇ ਜਾ ਕੇ ਇਸ਼ਨਾਨ ਕੀਤਾ ਥੋੜਾ দানਪੁਣ ਕੀਤਾ ਇਸ ਦੀ ਥੋੜੀ ਜਿਹੀ ਇੰਨੀ ਮਹਿਮਾ ਹੋਵੇਗੀ ਜਿਹੜੇ ਉਸ ਨੂੰ ਜਾਣਦੇ ਨੇ ਕਹਿ ਦੇਣਗੇ ਬੰਦਾ ਧਾਰਮਕ ਹੈ ਮਨ ਵੀ ਮੈਲ ਨਹੀਂ ਉਤਰੇਗੀ